ਤਰਨ ਤਾਰਨ ਦਾ ਨਤੀਜਾ ਕਿਵੇਂ ਦੇਖਦੇ ਹੋ?
ਇਹ ਅਸੀਂ ਸਮਝਦੇ ਸੀਗੇ ਕਿ ਅਸੀਂ ਚੰਗਾ ਕਰਾਂਗੇ, ਪਰ ਚੰਗਾ ਤਾਂ ਵੀ ਅਸੀਂ ਕਰਤਾ ਹੈ। ਪਰ ਜਿਹੜੇ ਸਾਡੇ ਸਾਥੀ ਪਾਰਟੀ ਸੀ, ਉਹ ਬਿਆਨ ਦੇ ਰਹੀ ਸੀ ਇਹ ਕਿ ਜਿਹੜਾ ਇਹ ਕੈਂਡੀਡੇਟ ਹੈ, ਇਹ ਕੈਂਡੀਡੇਟ ਹੈਗਾ ਉਹ ਪਾਰਟੀ ਦਾ ਕਿਹੜੀ ਹੈ ਇਹ ਆ ਵਾਰਿਸ ਪੰਜਾਬ ਦੀ, ਪਰ ਇਹ ਨਹੀਂ ਸੀ ਕਹਿੰਦੀ ਕਿ ਇਹ ਸਾਂਝਾ ਕੈਂਡੀਡੇਟ ਹੈ। ਜੇ ਸਾਂਝਾ ਕੈਂਡੀਡੇਟ ਕਹਿ ਦਿੰਦੀ ਤਾਂ ਫਿਰ ਆਪਾਂ ਨੂੰ ਵੋਟਾਂ ਬਹੁਤ ਜ਼ਿਆਦਾ ਪੈਣੀਆਂ ਸੀਗੀਆਂ। ਉਹ ਵਾਰਿਸ ਪੰਜਾਬ ਦਾ ਕਹਿਣ ਦੇ ਨਾਲ ਵੋਟ ਪੂਰੀ ਤਰ੍ਹਾਂ ਨਹੀਂ ਪਈ ਸਾਨੂੰ।
ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਸ ਤਰੀਕੇ ਨਾਲ ਉੱਭਰ ਕੇ ਆਈ ਹੈ, ਸੈਕਿੰਡ ਨੰਬਰ ਤੇ ਰਹੀ ਹੈ ਪਾਰਟੀ ਜਦੋਂ?
ਹਾਂ, ਪਰ ਜੇ ਸੁਲ੍ਹਾ ਕਰ ਲੈਣ ਸਾਰਿਆਂ ਦੇ ਨਾਲ ਤਾਂ ਫਿਰ ਅਗਲੀ ਸਰਕਾਰ ਅਕਾਲੀ ਦਲ ਬਣ ਸਕਦੀ ਹੈ।
ਹਾਂ ਜੀ, ਸਾਰੇ ਨਾਲ ਕਿਹਨਾਂ ਨਾਲ ਅਕਾਲੀ ਦਲ ਸੁਲ੍ਹਾ ਕਰ ਲਈ ਜੀ?
ਜਿਹੜੇ ਬਾਕੀ ਦੇ ਅਕਾਲੀ ਹੈ ਜੀ।
ਅੱਛਾ।